ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜਿਸ ਨੂੰ ਵੀ ਇਹ ਵੀਡੀਓ ਬਿਨਾਂ ਸਰਚ ਕੀਤੇ ਮਿਲ ਜਾਵੇਗੀ, ਇਸ ਦਾ ਗੁਪਤ ਸੰਕੇਤ ਉਹਦੀ ਕਿਸਮਤ ਹੀ ਬਦਲ ਦੇਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਜੋ ਅਸੀਂ ਤੁਹਾਨੂੰ ਜਾਣਕਾਰੀ ਦੇਣ ਵਾਲੇ ਹਾਂ ਜੀ, ਇਸ ਚੀਜ਼ ਨੂੰ ਮਜ਼ਾਕ ਜਾਂ ਹਲਕੇ ਵਿੱਚ ਨਾ ਲੈਣਾ, ਕਿਉਂਕਿ ਇਹ ਇੱਕ ਚੀਜ਼ ਹੀ ਹੈ ਜਿਹੜੀ ਤੁਹਾਡੀ ਹਾਜ਼ਰੀ ਜਿਹੜੀ ਹੈ, ਅਰਜ਼ੀ ਜਿਹੜੀ ਹੈ ਅਤੇ ਜਿਹੜੇ ਤੁਹਾਡੇ ਸਵਾਲ ਹਨ, ਤੁਹਾਡੀਆਂ ਮੰਗਾਂ ਹਨ, ਉਹ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਲਗਵਾ ਸਕਦੇ ਹਨ। ਤੁਸੀਂ ਵੇਖਿਆ ਹੋਵੇਗਾ ਕਿ ਹਰ ਇੱਕ ਧਰਮ ਦੇ ਵਿੱਚ ਇਹੀ ਚੀਜ਼ ਹੁੰਦੀ ਹੈ। ਪਹਿਲੇ ਸਮੇਂ ਦੇ ਵਿੱਚ ਜਦੋਂ ਕਿ ਜ਼ਿਆਦਾਤਰ ਅਨਪੜ੍ਹਤਾ ਹੁੰਦੀ ਸੀ, ਪੜ੍ਹਿਆ ਲਿਖਿਆ ਕੋਈ ਹੀ ਹੁੰਦਾ ਸੀਗਾ, ਉਸ ਸਮੇਂ baba nand singh ji ਕਹਿੰਦੇ ਹੁੰਦੇ ਸੀ, ਦਿਲ ਪੱਕੇ ਸੀ ਤੇ ਗੁਰਦੁਆਰਾ ਸਾਹਿਬ ਕੱਚੇ ਸੀ। ਪਰ ਅੱਜ ਕੱਲ੍ਹ ਗੁਰਦੁਆਰਾ ਸਾਹਿਬ ਪੱਕੇ ਹੋ ਗਏ ਹਨ ਤੇ ਦਿਲ ਕੱਚੇ ਹੋ ਗਏ ਹਨ। ਕਹਿਣ ਤੋਂ ਭਾਵ ਜਿਹੜੀ ਆਪਣੀ ਸ਼ਰਧਾ ਹੈਗੀ ਹੈ ਉਹ ਟੁੱਟ ਚੁੱਕੀ ਹੈ। ਸਿਰਫ ਆਪਾਂ ਉੱਪਰੋਂ ਵਿਖਾਵਾ ਕਰਦੇ ਹਾਂ, ਪਰ ਅੰਦਰੋਂ ਕਿਸੇ ਨੂੰ ਕੋਈ ਵੀ ਸ਼ਰਧਾ ਨਹੀਂ ਹੁੰਦੀ। ਅੱਜ ਅਸੀਂ ਤੁਹਾਨੂੰ ਇੱਕ ਚੀਜ਼ ਅਜਿਹੀ ਦੱਸਣ ਵਾਲੇ ਹਾਂ ਜਿਹਦੇ ਨਾਲ ਤੁਸੀਂ ਵਾਹਿਗੁਰੂ ਜੀ ਦੇ ਅੱਗੇ ਆਪਣੀ ਅਰਜ਼ੀ ਸਭ ਤੋਂ ਪਹਿਲਾਂ ਲਗਵਾ ਸਕਦੇ ਹੋ। ਪਹਿਲਾਂ ਤੁਸੀਂ ਕੀ ਕਰਨਾ ਹੈ, ਇਸ ਤਰੀਕੇ ਨਾਲ ਇੱਕ ਕਾਪੀ ਲੈ ਲੈਣੀ ਹੈ। ਕਾਪੀ ਕਈ ਭੈਣ ਭਰਾ ਮੈਨੂੰ ਪੁੱਛਣਗੇ ਜੀ ਪੇਜ ਲੈ ਲਈਏ ਜਾਂ ਕਾਪੀ ਹੀ ਲਈਏ। ਤੁਹਾਨੂੰ ਇੱਕ ਪੂਰੀ ਕਾਪੀ ਲੈਣੀ ਪਵੇਗੀ, ਕਿਉਂਕਿ ਆਪਾਂ ਜਿਹੜੀ ਜ਼ਰੂਰਤ ਹੈ ਉਹ ਪੂਰੀ ਕਾਪੀ ਦੀ ਹੈ। ਇੱਕ ਪੈਨ, ਇਹ ਦੋਵੇਂ ਹੀ ਚੀਜ਼ਾਂ ਤੁਹਾਨੂੰ ਚਾਹੀਦੀਆਂ ਹਨ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ ਜੀ, ਸਵੇਰੇ ਉੱਠਣਾ ਹੈ, ਉੱਠ ਕੇ ਇਸ਼ਨਾਨ ਕਰਨਾ ਹੈ। ਇਸ਼ਨਾਨ ਕਰਕੇ ਜੋ ਮੈਂ ਤੁਹਾਨੂੰ ਵਿਧੀ ਦੱਸਾਂਗੀ ਉਸੇ ਅਨੁਸਾਰ ਕਰਮ ਕਰਨੇ ਹਨ, ਕਿਉਂਕਿ ਵੇਖੋ ਆਪਣੇ ਮਨ ਦੇ ਵਿੱਚ ਹੁੰਦਾ ਕਿ ਮੈਂ ਕਿੱਥੇ ਜਾਣਾ ਹੈ ਜਿੱਥੇ ਕਿ ਮੇਰੇ ਦੁੱਖਾਂ ਦੀ ਨਿਵਰਤੀ ਹੋ ਜਾਵੇ। ਪਰ ਆਖਦੇ ਹਨ ਵਾਹਿਗੁਰੂ ਜੀ ਤੋਂ ਵੱਡਾ ਕੋਈ ਵੀ ਨਹੀਂ, ਵਾਹਿਗੁਰੂ ਜੀ ਤੋਂ ਉੱਪਰ ਕੋਈ ਵੀ ਹੈਗਾ ਹੀ ਨਹੀਂ। ਤੁਹਾਡੇ ਵੀ ਹਰ ਇੱਕ ਸਵਾਲ ਦਾ ਜਵਾਬ, ਤੁਹਾਡੀ ਹਰ ਇੱਕ ਮੁਸ਼ਕਿਲ ਦਾ ਹੱਲ ਤੁਹਾਨੂੰ ਪਰਮਾਤਮਾ ਜੀ ਤੋਂ ਹੀ ਮਿਲੇਗਾ। ਕਿਉਂਕਿ ਵੇਖੋ ਜੀ, ਹਿੰਦੂ ਧਰਮ ਦੇ ਵਿੱਚ ਤੁਸੀਂ ਵੇਖਿਆ ਹੋਵੇਗਾ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਵੀਡੀਓ ਦੇ ਵਿੱਚ ਕਿ ਜਦੋਂ ਵੀ ਕੋਈ ਹਿੰਦੂ ਧਰਮ ਦੇ ਵਿੱਚ ਨਾ ਉੱਠਦੇ ਆ, ਸਵੇਰੇ ਉੱਠਦੇ ਆ, ਕਿਉਂਕਿ ਇੰਨੀ ਤਰੱਕੀ ਦੇ ਵਿੱਚ ਨੇ ਕਿ ਉਹਨਾਂ ਦਾ ਮੇਨ ਕਾਰਨ ਕਿਉਂਕਿ ਉਹ ਆਪਣੇ ਇਸ਼ਟ ਤੇ, ਭਾਵ ਕਿ ਆਪਣੇ ਦੇਵਤਿਆਂ ਦੀ ਦਿਲੋਂ ਆਰਾਧਨਾ ਕਰਦੇ ਆ। ਉੱਠਣ ਸਾਰ ਸਭ ਤੋਂ ਪਹਿਲਾਂ ਉਹ ਆਪਣੇ ਜਿੱਥੇ ਵੀ ਧੂਪ ਬੱਤੀ ਕਰਦੇ ਆ, ਪਹਿਲਾਂ ਇਸ਼ਨਾਨ ਕਰਦੇ ਆ, ਫਿਰ ਉਹਨਾਂ ਨੇ ਜੋ ਧੂਪ ਬੱਤੀ ਕਰਨੀ ਹੈ, ਫਿਰ ਉਹਨਾਂ ਨੇ ਆਪਣੇ ਘਰ ਵਿੱਚ ਗੰਗਾ ਜਲ ਦਾ ਛਿੱਟਾ ਦੇਣਾ ਹੈ, ਫਿਰ ਉਹਨਾਂ ਨੇ ਦਸ ਪੰਜ ਮਿੰਟ ਬਹਿ ਕੇ ਰਾਮ ਰਾਮ ਜਪਣਾ ਹੈ। ਆਪਣੇ ਆਲੇ ਨਾ ਕਹਿਣ ਨੂੰ ਆਪਦੇ ਆਪ ਨੂੰ ਸਿੱਖ ਕਹਾਉਂਦੇ ਆ, ਪਰ ਆਪਾਂ ਪੰਜ ਮਿੰਟ ਵੀ ਵਾਹਿਗੁਰੂ ਜੀ ਦੇ ਚਰਨਾਂ ਵਾਸਤੇ ਨਹੀਂ ਕੱਢ ਸਕਦੇ।
ਘਰ ਦੇ ਵਿੱਚ ਤਸਵੀਰ ਆਪਾਂ ਨੇ ਥਾਂ ਥਾਂ ਲਗਾ ਰੱਖੀਆਂ ਹੁੰਦੀਆਂ ਹਨ, ਗੁਟਕਾ ਸਾਹਿਬ ਵੀ ਰੱਖੇ ਹੁੰਦੇ ਹਨ, ਪਰ ਕਦੇ ਨੇ ਕਿਸੇ ਨੇ ਹੱਥ ਜੋੜ ਕੇ ਸਵੇਰੇ ਉੱਠ ਕੇ ਨਮਸਕਾਰ ਨਹੀਂ ਕੀਤੀ ਹੁੰਦੀ, ਕਿਉਂਕਿ ਅਸੀਂ ਨਾ ਸਿਰਫ ਇੱਕ ਦੂਜੇ ਨੂੰ ਕਹਿਣ ਨੂੰ ਆਏ ਹਾਂ, ਪਰ ਕਰਦੇ ਕੁਝ ਨਹੀਂ। ਇਸੇ ਕਰਕੇ ਜਿਹੜਾ ਸਿੱਖ ਧਰਮ ਹੈ ਨਾ, ਉਹ ਪਿੱਛੇ ਜਾ ਰਿਹਾ ਹੈ। ਸਾਡਾ ਮਕਸਦ ਇਹ ਨਹੀਂ ਕਿ ਜਿਹੜਾ ਵੀ ਹੋ ਸਕੇ ਕਿ ਮੇਰੇ ਭੈਣ ਭਰਾ ਵੀ ਜਿੰਨੇ ਵੀ ਭੁੱਲੇ ਭਟਕੇ ਹਨ, ਤੁਹਾਨੂੰ ਪਤਾ ਲੱਗ ਸਕੇ ਕਿ ਅੱਜ ਕੱਲ੍ਹ ਡੇਰਾਵਾਦ ਚੱਲ ਰਹੇ ਹਨ। ਉਹ ਇਸੇ ਕਰਕੇ ਹਨ ਕਿਉਂਕਿ ਸਿੱਖ ਧਰਮ ਦੇ ਜਿਹੜੇ ਪ੍ਰਚਾਰਕ ਹਨ, ਉਹ ਤਾਂ ਸਿਰਫ ਡਰਾਈ ਜਾਂਦੇ ਹਨ ਕਿ ਇਹ ਨਹੀਂ ਕਰੋਗੇ ਆਹ ਹੋ ਜਾਵੇਗਾ, ਇਹ ਨਹੀਂ ਕਰੋਗੇ ਤਾਂ ਆਹ ਹੋ ਜਾਵੇਗਾ। ਜਦੋਂ ਕਿ ਆਪਣੇ ਧਰਮ ਵਾਲੇ ਆਪਣੇ ਗੁਰੂ ਸਾਹਿਬਾਨ ਜੀ ਦੇ ਨਾਲ ਪਿਆਰ ਕਰਨਾ ਸਿਖਾਉਣਾ ਚਾਹੀਦਾ ਹੈ ਉਹਨਾਂ ਨੂੰ, ਕਿਉਂਕਿ ਕੋਈ ਵੀ ਮਾਂ-ਬਾਪ ਬੱਚਿਆਂ ਨੂੰ ਕਹਿੰਦੇ ਨੇ ਬਾਣੀ ਪੜ੍ਹਨ ਲੱਗ ਜਾਣ, ਆਪਾਂ ਗੁਰਬਾਣੀ ਪੜ੍ਹਦੇ ਹਾਂ। ਕਿਸੇ ਤੋਂ ਕੋਈ ਗਲਤੀ ਹੋ ਜਾਂਦੀ ਆ ਤਾਂ ਕਹਿਣਗੇ ਤੂੰ ਗਲਤ ਕਰ ਦਿੱਤਾ, ਤੂੰ ਬਾਣੀ ਗਲਤ ਪੜ੍ਹ ਦਿੱਤੀ। ਜੇਕਰ ਬੱਚਾ ਨਰਸਰੀ ਦੇ ਵਿੱਚ ਪੜ੍ਹਨ ਲੱਗਦਾ ਹੈ, ਫਿਰ ਹੀ ਉਹ ਹੌਲੀ ਹੌਲੀ ਜਾ ਕੇ B A, M tech, B com ਤੱਕ ਅੱਗੇ ਜਾ ਕੇ ਡਿਗਰੀਆਂ ਲੈਂਦਾ ਹੈ। ਜੇ ਅਸੀਂ ਸ਼ੁਰੂਆਤ ਹੀ ਨਹੀਂ ਕਰਨ ਦੇਵਾਂਗੇ, ਪਹਿਲਾਂ ਹੀ ਬੱਚੇ ਨੂੰ ਡਰਾਈ ਜਾਵਾਂਗੇ, ਫਿਰ ਉਹ ਬੱਚੇ ਲੱਗਣਗੇ ਕਿਵੇਂ? ਚਲੋ ਜੇ ਹੈ ਕੋਈ ਵਾਹਿਗੁਰੂ ਜੀ ਦੇ ਭਾਣੇ ਵਿੱਚ ਰਜ਼ਾ ਵਿੱਚ ਚੱਲ ਵੀ ਰਿਹਾ ਹੈ। ਜੇਕਰ ਤੁਸੀਂ ਆਪਣੇ ਦੁੱਖਾਂ ਦੀ ਨਿਵਰਤੀ ਕਰਨੀ ਚਾਹੁੰਦੇ ਹੋ, ਜਿਹੜਾ ਮੈਂ ਅੱਜ ਤੁਹਾਨੂੰ ਕੰਮ ਦੱਸਣ ਲੱਗੀ ਹਾਂ, ਪਹਿਲੇ ਸਮੇਂ ਦੇ ਵਿੱਚ ਬਹੁਤ ਕੰਮ ਕੀਤਾ ਜਾਂਦਾ ਸੀ, ਹੁਣ ਵੀ ਕੀਤਾ ਜਾਂਦਾ ਹੈ, ਪਰ ਪਹਿਲਾਂ ਤੁਹਾਨੂੰ ਦੱਸਿਆ, ਜਦੋਂ ਤੁਹਾਡੀ ਕੋਈ ਵੀ ਹੈ ਨਾ ਮਨ ਦੇ ਵਿੱਚ ਦੁਵਿਧਾ ਹੋਵੇ, ਤੁਹਾਡਾ ਕੋਈ ਵੀ ਕੰਮ ਜਦੋਂ ਨਾ ਬਣ ਰਿਹਾ ਹੋਵੇ, ਆਪਾਂ ਨੂੰ ਹੁੰਦਾ ਹੈ ਹੁਣ ਮੈਂ ਕੀ ਕਰਾਂ, ਕਿੱਥੋਂ ਪਤਾ ਲੱਗੇ ਕਿ ਮੇਰਾ ਇਹ ਕੰਮ ਬਣ ਜਾਵੇਗਾ ਜਾਂ ਨਹੀਂ ਬਣੇਗਾ। ਤਾਂ ਤੁਸੀਂ ਕਰਨਾ ਕੀ ਹੈ, ਦੋ ਪਰਚੀਆਂ ਕੱਟ ਲਓ। ਪਰਚੀਆਂ ਕੱਟ ਕੇ ਇੱਕ ਦੋ ਪਰਚੀਆਂ ਜਦੋਂ ਤੁਸੀਂ ਕੱਟ ਲੈਣੀਆਂ ਹਨ ਤਾਂ ਇੱਕ ਤੇ ਲਿਖਣਾ ਹੈ ਵਾਹਿਗੁਰੂ ਜੀ ਮੇਰਾ ਇਹ ਕੰਮ ਬਣੇਗਾ। ਜੋ ਵੀ ਤੁਹਾਡਾ ਕੰਮ ਬਣੇਗਾ ਉਹ ਇੱਕ ਤੇ ਲਿਖ ਲਓ, ਵਾਹਿਗੁਰੂ ਜੀ ਮੇਰਾ ਇਹ ਕੰਮ ਨਹੀਂ ਬਣੇਗਾ। ਦੋਨਾਂ ਪਰਚੀਆਂ ਤੇ ਤੁਸੀਂ ਇਕੱਠੀਆਂ ਕਰ ਲੈਣੀਆਂ ਹਨ, ਫਿਰ ਦੋਵਾਂ ਤੇ ਇੱਦਾਂ ਲਿਖ ਕੇ ਇਹਨਾਂ ਨੂੰ ਪੂਰੀ ਤਰ੍ਹਾਂ ਮੋੜ ਲੈਣਾ ਹੈ। ਜਿੱਥੇ ਵੀ ਤੁਹਾਡੇ ਗੁਟਕਾ ਸਾਹਿਬ ਪਏ ਹਨ ਜਾਂ ਗੁਰਦੁਆਰਾ ਸਾਹਿਬ ਚਲੇ ਜਾਓ ਤੁਸੀਂ, ਜਾਂ ਕਿਤੇ ਵੀ ਇਹਨਾਂ ਦੇ ਕੋਲ, ਵੈਸੇ ਤਾਂ ਗੁਰੂ ਸਾਹਿਬ ਤਾਂ ਹਰ ਜਗ੍ਹਾ ਤੇ ਹੀ ਹਨ, ਤਾਂ ਤੁਸੀਂ ਅਰਦਾਸ ਕਰਕੇ ਉਹਨਾਂ ਪਰਚੀਆਂ ਨੂੰ ਗੁਰੂ ਸਾਹਿਬ ਜੀ ਦੀ ਤਸਵੀਰ ਵੱਲ ਜਾਂ ਗੁਰੂ ਸਾਹਿਬ ਜੀ ਦੇ ਗੁਟਕਾ ਸਾਹਿਬ ਜਾਂ ਗੁਰਦੁਆਰਾ ਸਾਹਿਬ ਜਾ ਕੇ ਤੁਸੀਂ ਉਹਨਾਂ ਨੂੰ ਰੱਖ ਦਿਓਗੇ, ਤਾਂ ਜਿਹੜੀ ਪਰਚੀ ਗੁਰੂ ਸਾਹਿਬ ਜੀ ਦੇ ਵੱਲ ਜਾਵੇਗੀ ਤਾਂ ਤੁਸੀਂ ਉਸ ਨੂੰ ਉਠਾ ਲੈਣਾ ਹੈ, ਪਰ ਭਰੋਸਾ ਰੱਖਣਾ ਹੈ, ਵਿਸ਼ਵਾਸ ਰੱਖਣਾ ਹੈ ਤੇ ਯਕੀਨ ਕਰਨਾ ਹੈ ਕਿ ਵਾਹਿਗੁਰੂ ਜੀ ਦਾ ਇਹ ਹੁਕਮ ਉਹ ਹੋਵੇਗਾ ਹੀ ਹੋਵੇਗਾ, ਚਾਹੇ ਉਹ ਸਾਲ ਨੂੰ ਹੋ ਜੇ, ਛੇ ਮਹੀਨਿਆਂ ਨੂੰ ਹੋ ਜੇ, ਭਾਵੇਂ ਉਸੇ ਦਿਨ ਹੀ ਹੋ ਜਾਵੇ।
ਕਈ ਵਾਰੀ ਹੁੰਦਾ ਹੈ ਆਪਣੇ ਮਨ ਵਿੱਚ ਕੋਈ ਗੱਲ ਕਹਿਣੀ ਕਿ ਆਟੋਮੈਟਿਕ ਹੀ ਉਹ ਪੂਰੀ ਹੋ ਜਾਂਦੀ ਹੈ। ਇਹ ਗੱਲ ਆਟੋਮੈਟਿਕ ਪੂਰੀ ਹੋਣ ਦਾ ਮਤਲਬ ਇਹ ਵੀ ਹੁੰਦਾ ਹੈ ਕਿ ਵਾਹਿਗੁਰੂ ਜੀ ਤੋਂ ਆਪਾਂ ਸੱਚੇ ਦਿਲੋਂ ਕੁਝ ਮੰਗ ਲਿਆ। ਜਦੋਂ ਆਪਾਂ ਇਹ ਕਰਾਂਗੇ ਨਾ, ਤੁਸੀਂ ਕਰਕੇ ਵੇਖਿਓ। ਇਹ ਮੈਨੂੰ ਵੀ ਜਦੋਂ ਕੋਈ ਦੁਵਿਧਾ ਹੁੰਦੀ ਹੈ ਨਾ, ਮੈਂ ਹਰ ਵਾਰ ਇਹੀ ਕੰਮ ਕਰਦੀ ਹਾਂ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕਿ ਮੈਂ ਕਦੇ ਕਿਸੇ ਦਾ ਸਹਾਰਾ ਨਹੀਂ ਤੱਕਿਆ, ਕਿਸੇ ਆਪਣੇ ਭੈਣ ਭਰਾ ਦਾ, ਮਾਂ ਬਾਪ ਦਾ, ਕਦੇ ਵੀ ਕਿਸੇ ਦਾ ਸਹਾਰਾ ਨਹੀਂ ਤੱਕਿਆ। ਵਾਹਿਗੁਰੂ ਜੀ ਤੋਂ ਹੀ ਸਭ ਕੁਝ ਮੰਗਿਆ ਹੈ। ਵਾਹਿਗੁਰੂ ਜੀ ਜਦੋਂ ਤੁਹਾਨੂੰ ਦਿੰਦੇ ਆ, ਤੁਹਾਨੂੰ ਪਤਾ ਵੀ ਨਹੀਂ ਲੱਗਦਾ, ਤੁਹਾਨੂੰ ਉਹਨਾਂ ਨੇ ਮਿਹਣਾ ਵੀ ਨਹੀਂ ਦੇਣਾ ਹੁੰਦਾ। ਤੁਹਾਡੇ ਮਨ ਤੇ ਬੋਝ ਜੇਕਰ ਹੋਵੇ, ਕਿਉਂਕਿ ਕਿਸੇ ਦਾ ਅਹਿਸਾਨ ਕੀਤਾ ਹੋਇਆ ਆਪਾਂ ਸਾਰੀ ਉਮਰ ਭਾਂਡੇ ਢੋਂਦੇ ਹਾਂ, ਪਰ ਵਾਹਿਗੁਰੂ ਜੀ ਦਾ ਕੀਤਾ ਹੋਇਆ ਅਹਿਸਾਨ ਕਦੇ ਵੀ ਕੁਝ ਕਰਨਾ ਨਹੀਂ ਪੈਂਦਾ ਕਿਸੇ ਨੂੰ, ਨਾ ਮਿਹਣਾ ਨਾ ਤਾਨਾ, ਕਿਉਂਕਿ ਉਹ ਤਾਂ ਪਿਤਾ ਜੀ ਕਹਿੰਦੇ ਕਿ ਇੱਕ ਕਦਮ ਮੇਰੇ ਵੱਲ ਤੁਰ ਤਾਂ ਦਸ ਕਦਮ ਮੈਂ ਤੇਰੇ ਵੱਲ ਚੱਲ ਕੇ ਆਵਾਂਗਾ। ਉਸ ਤੋਂ ਬਾਅਦ ਜਿਹੜਾ ਮੈਂ ਤੁਹਾਨੂੰ ਇਹ ਚਾਰ ਸੌ ਤੀਹ ਵਾਲਾ ਹੈ ਨਾ ਆਕਰਸ਼ ਦੱਸਿਆ ਸੀ, ਇਹ ਬਹੁਤ ਹੀ ਜ਼ਿਆਦਾ ਆਪਣੇ ਨੇੜੇ ਨਾ ਲਓ ਤੁਸੀਂ, ਤੁਹਾਡੇ ਹਰ ਇੱਕ ਡਿਮਾਂਡ ਫਿਰ ਪੂਰੀ ਹੋ ਜਾਵੇਗੀ। ਇਸ ਵਾਸਤੇ ਇਹ ਇੱਕ ਸ਼ੁਰੂਆਤ ਹੈ। ਤੁਸੀਂ ਬਹੁਤ ਹੀ ਇੱਦਾਂ ਦੇ ਸੁਣੇ ਹੋਣਗੇ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਕਿਉਂਕਿ ਚੌਦਾਂ ਸੌ ਤੀਹ ਅੰਗ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਨ। ਗੁਰੂ ਸਾਹਿਬ ਜੀ ਨੇ ਜਦੋਂ ਗੁਰੂ ਸਾਹਿਬ ਜੀ ਦਾ ਉਚਾਰਨ ਕੀਤਾ ਸੀ, ਲਿਖਿਆ ਜਾਂਦਾ ਹੈ ਕਿ ਨੌ ਮਹੀਨੇ, ਨੌ ਦਿਨ ਤੇ ਨੌ ਘੜੀਆਂ ਤੇ ਨੌ ਪਲ ਦੇ ਵਿੱਚ ਸੰਪੂਰਨਤਾ ਕੀਤੀ ਸੀ। ਇਸੇ ਤਰੀਕੇ ਦੇ ਨਾਲ ਜਿਵੇਂ ਕਿ ਆਪਣਾ ਬੱਚਾ ਪੈਦਾ ਹੁੰਦਾ ਹੈ, ਉਹੀ ਪ੍ਰੋਸੀਜਰ ਚੱਲਦਾ ਹੈ ਨਾ। ਕਹਿਣ ਤੋਂ ਭਾਵ ਕਈ ਕਹਿਣਗੇ ਸੱਤ ਮਹੀਨੇ ਬਾਅਦ ਹੀ ਬੱਚਾ ਹੋ ਜਾਂਦਾ, ਅੱਠ ਮਹੀਨਿਆਂ ਬਾਅਦ ਬੱਚਾ ਹੋ ਜਾਂਦਾ, ਪਰ ਉਹ ਦੱਸਣ ਦੇ ਵਿੱਚ ਗਲਤੀ ਹੁੰਦੀ ਹੈ, ਕਿਉਂਕਿ ਸਮਾਂ ਜਿਹੜਾ ਹੁੰਦਾ ਹੈ ਬੱਚਾ ਪੂਰਾ ਲੈਂਦਾ ਹੈ। ਇਹਦੇ ਵਿੱਚ ਕਈ ਵਾਰੀ ਕੋਈ ਠੀਕ ਨਹੀਂ ਹੁੰਦਾ। ਤਾਂ ਮੈਂ ਇਸ ਚੀਜ਼ ਦੇ ਵਿੱਚ ਬੈਠ ਕੇ ਇਹ ਨਹੀਂ ਪੈਣਾ ਚਾਹੁੰਦੀ ਕਿ ਪਰ ਤੁਸੀਂ ਕਰਨਾ ਕੀ ਹੈ। ਤੁਸੀਂ ਸਭ ਤੋਂ ਪਹਿਲਾਂ ਇੱਦਾਂ ਇੱਕ ਕਾਪੀ ਲੈਣੀ ਹੈ, ਪੂਰੀ ਕਾਪੀ ਲੈਣੀ ਹੈ, ਕਿਉਂਕਿ ਆਪਾਂ ਨੂੰ ਲੰਬਾ ਕੰਮ ਚਾਹੀਦਾ ਹੈ। ਤੁਸੀਂ ਉਹਦੇ ਉੱਪਰ ਵੱਡੇ ਵੱਡੇ ਅੱਖਰਾਂ ਦੇ ਨਾਲ ਲਿਖ ਲੈਣਾ ਹੈ। ਇਸ ਤਰੀਕੇ ਨਾਲ ਚੌਦਾਂ ਸੌ ਤੀਹ ਲਿਖ ਕੇ ਫਿਰ ਤੁਸੀਂ ਨੀਚੇ ਲਿਖਣਾ ਹੈ ਵਾਹਿਗੁਰੂ ਜੀ। ਜਿਵੇਂ ਇਹ ਹੋ ਗਿਆ ਕਿ ਪਹਿਲਾ ਸਬਕ ਊੜਾ ਲਿਖਣਾ ਸਿੱਖਦੇ ਹਾਂ ਜਿਵੇਂ ਅਸੀਂ, ਜਦੋਂ ਫਿਰ ਆਪਾਂ ਫਾਈਨਲ ਤੇ ਜਾਵਾਂਗੇ, ਜਦੋਂ ਆਪਾਂ ਕਹਿੰਦੇ ਕਿ ਡਿਗਰੀ ਕਰ ਲੈਂਦੇ ਹਾਂ, ਫਿਰ ਆਪਾਂ ਨੂੰ ਨੌਕਰੀ ਮਿਲਦੀ ਹੈ। ਉਹੀ ਚੀਜ਼ ਇਹ ਹੈ, ਜਿਹੜਾ ਭੈਣ ਭਰਾ ਮੇਰਾ ਵਿਸ਼ਵਾਸ ਕਰਕੇ ਇਸ ਚੀਜ਼ ਨੂੰ ਜ ਕਰੂਗਾ ਤਾਂ ਉਹਦੇ ਬੇੜੇ ਪਾਰ ਹੋ ਜਾਣੇ ਹਨ। ਫਿਰ ਸਭ ਤੋਂ ਪਹਿਲੀ ਗੱਲ, ਜਿਵੇਂ ਕਿ ਕਈ ਭੈਣਾਂ ਨੂੰ ਹੁੰਦਾ ਕਿ ਮੇਰਾ ਪਤੀ ਬਾਹਰ ਜਾਂਦਾ, ਬੇਗਾਨੀਆਂ ਇਸਤਰੀਆਂ ਦੇ ਵੱਸ ਪੈ ਚੁੱਕਾ ਹੈ, ਜਾਂ ਨਸ਼ਿਆਂ ਤੇ ਲੱਗਿਆ ਹੋਇਆ ਹੈ। ਕੁਝ ਵੀ ਇਸ ਤਰ੍ਹਾਂ ਦੀ ਦੁਵਿਧਾ ਹੈ ਜੋ ਵੀਰਾਂ ਨੂੰ ਹੁੰਦੀ ਹੈ, ਤੁਸੀਂ ਕਰਨਾ ਕੀ ਹੈ? ਇਸ ਤਰੀਕੇ ਨਾਲ ਤੁਸੀਂ ਇੱਕ ਨੋਟਬੁੱਕ ਲੈ ਲੈਣੀ ਹੈ। ਕੋਈ ਵੀ ਤੁਹਾਡੀ ਮੰਗ, ਜਿੰਨੀਆਂ ਵੀ ਤੁਹਾਡੀਆਂ ਡਿਮਾਂਡਾਂ ਹਨ, ਉਹ ਮਨ ਵਿੱਚ ਦੁਵਿਧਾ ਜਿਹੜੀ ਵੀ ਹੈ, ਤੁਸੀਂ ਇੱਦਾਂ ਲਿਖ ਕੇ ਚੌਦਾਂ ਸੌ ਤੀਹ ਤੇ ਥੱਲੇ ਲਿਖ ਲੈਣਾ ਹੈ ਵਾਹਿਗੁਰੂ ਵਾਹਿਗੁਰੂ, ਦੋ ਵਾਰ ਵੱਡੇ ਵੱਡੇ ਅੱਖਰਾਂ ਵਿੱਚ। ਉਸ ਤੋਂ ਬਾਅਦ ਜਿੰਨੀਆਂ ਵੀ ਤੁਹਾਡੀਆਂ ਗੱਲਾਂ ਹਨ ਤੁਸੀਂ ਲਿਖ ਲੈਣੀਆਂ ਹਨ। ਜਿਵੇਂ ਤੁਹਾਨੂੰ ਨੌਕਰੀ ਨਹੀਂ ਮਿਲਦੀ, ਤੁਹਾਡੀ ਜਿਵੇਂ ਕੋਈ ਵੀ ਮੁਸ਼ਕਿਲ ਪਰੇਸ਼ਾਨੀ ਹੈ, ਉਸ ਤੋਂ ਬਾਅਦ ਤੁਸੀਂ ਇੱਥੇ ਸ਼ੁਰੂ ਕਰਨਾ ਹੈ ਵਾਹਿਗੁਰੂ ਵਾਹਿਗੁਰੂ ਲਿਖਣਾ, ਮਤਲਬ ਕਿ ਲਿਖੀ ਜਾਣਾ, ਲਿਖੀ ਜਾਣਾ, ਵਾਹਿਗੁਰੂ ਵਾਹਿਗੁਰੂ ਇੱਦਾਂ ਤੁਸੀਂ ਲਿਖਣਾ ਹੈ ਤੇ ਤੁਸੀਂ ਨੇ ਚੌਦਾਂ ਸੌ ਤੀਹ ਵਾਰ ਪੂਰਾ ਕਰ ਲੈਣਾ ਹੈ। ਇਹ ਇੱਕ ਪ੍ਰੀਖਿਆ ਲੈ ਲਓ, ਭਾਵ ਕਿ ਇੱਕ ਤੁਹਾਡਾ ਟੈਸਟ ਹੋ ਰਿਹਾ ਹੁੰਦਾ ਹੈ, ਇੱਕ ਭਾਵੇਂ ਟੋਟਕਾ ਲੈ ਲਓ। ਇਹ ਤੁਸੀਂ ਇਸ ਤਰੀਕੇ ਨਾਲ ਕਰਨਾ ਹੈ। ਜਿਹੜੇ ਵੀ ਭੈਣ ਭਰਾਵਾਂ ਨੂੰ ਮੇਰੀ ਇਹ ਵੀਡੀਓ ਬਿਨਾਂ ਸਰਚ ਕੀਤੇ ਮਿਲ ਜਾਵੇਗੀ, ਸਮਝ ਲਓ ਉਹਨਾਂ ਦੀ ਕਿਸਮਤ ਬਦਲੇਗੀ। ਕਿਉਂਕਿ ਅਕਸਰ ਕੀ ਹੁੰਦਾ ਹੈ ਕਿ ਜਦੋਂ ਅਸੀਂ ਕਾਮਯਾਬ ਹੁੰਨੇ ਹਾਂ, ਉਦੋਂ ਫਿਰ ਅਸੀਂ ਵਾਹਿਗੁਰੂ ਜੀ ਫਿਰ ਸਾਡੀ ਜ਼ਰੂਰ ਸੁਣਦੇ ਆ। ਯਕੀਨ ਮੰਨਿਓ, ਜਿਹੜਾ ਅਸੀਂ ਤੁਹਾਨੂੰ ਦੱਸਿਆ ਹੈ ਇਹਨੂੰ ਤੁਸੀਂ ਲਿਖਣ ਲੱਗ ਜਾਓ। ਜਦੋਂ ਤੁਹਾਡੇ ਚੌਦਾਂ ਸੌ ਤੀਹ ਵਾਹਿਗੁਰੂ ਅਕਸ਼ਰ ਪੂਰੇ ਹੋ ਜਾਣਗੇ, ਤੁਸੀਂ ਵੇਖਿਓ ਕਿ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੀਵਨ ਦੇ ਵਿੱਚ ਸਹਿਜ ਪਾਠ ਜਾਂ ਅਖੰਡ ਪਾਠ ਦਾ ਸਾਨੂੰ ਖੁਦ ਬੋਲ ਕੇ, ਖੁਦ ਸੁਣ ਕੇ ਕਰਨਾ ਚਾਹੀਦਾ ਹੈ, ਪਰ ਹਰ ਇੱਕ ਨਹੀਂ ਕਰ ਸਕਦਾ, ਕਿਉਂਕਿ ਅਸੀਂ ਜਾਂ ਤਾਂ ਅਨਪੜ੍ਹ ਹਾਂ, ਪਰ ਇਹ ਚੀਜ਼ ਜਿਹੜੇ ਕਿ ਇੱਕ ਦੋ ਕਲਾਸਾਂ ਵੀ ਪੜ੍ਹੇ ਹੋਏ ਹਨ ਉਹ ਵੀ ਕਰ ਸਕਦੇ ਆ, ਜਾਂ ਕੋਈ ਮੇਰੀ ਮਾਂ ਭੈਣ ਉਹ ਵੀ ਜੇਕਰ ਅਨਪੜ੍ਹ ਹਨ ਤਾਂ ਉਹ ਵੀ ਕਰ ਸਕਦੇ ਆ, ਉਹ ਆਪਣੇ ਬੱਚਿਆਂ ਤੋਂ ਵੀ ਕਰਵਾ ਸਕਦੀਆਂ ਹਨ। ਜਾਂ ਫਿਰ ਤੁਸੀਂ ਕੋਈ ਜਿਵੇਂ ਜਿਵੇਂ ਕਿ ਅਕਸਰ ਮਹਾਂਪੁਰਸ਼ਾਂ ਦੀਆਂ ਜੁਗਤੀਆਂ ਹਨ, ਕਈ ਕਹਿਣਗੇ ਇੱਦਾਂ ਵੀ ਗਿਣਤੀਆਂ ਮਿਣਤੀਆਂ ਵਿੱਚ ਨਾਮ ਨਹੀਂ ਜਪਣਾ ਚਾਹੀਦਾ, ਪਰ ਪਰਮਾਤਮਾ ਦੇ ਲੜ ਲੱਗਣ ਵਾਸਤੇ, ਵਾਹਿਗੁਰੂ ਜੀ ਦੇ ਨਾਲ ਜੁੜਨ ਲਈ ਤਾਂ ਸਾਨੂੰ ਕੋਈ ਬਹਾਨਾ ਜ਼ਰੂਰ ਚਾਹੀਦਾ ਹੁੰਦਾ ਹੈ, ਚਾਹੇ ਜਿੰਨੇ ਮਰਜ਼ੀ ਅਸੀਂ ਵਿਦਵਾਨ ਬਣ ਜਾਈਏ। ਉਸ ਤੋਂ ਬਾਅਦ ਤੁਸੀਂ ਇੱਦਾਂ ਲਿਖੀ ਜਾਣਾ ਹੈ, ਜਿਸ ਦਿਨ ਚੌਦਾਂ ਸੌ ਤੀਹ ਪੂਰਾ ਹੋ ਗਿਆ ਵਾਹਿਗੁਰੂ ਵਾਹਿਗੁਰੂ ਲਿਖਿਆ ਹੋਇਆ, ਤਾਂ ਤੁਹਾਡੀ ਕੋਈ ਅਜਿਹੀ ਮੰਗ ਨਹੀਂ ਹੋਵੇਗੀ ਜਿਹੜੀ ਪੂਰੀ ਨਾ ਹੋਈ ਹੋਵੇ। ਵਾਹਿਗੁਰੂ ਜੀ ਦੇ ਉੱਪਰ ਵਿਸ਼ਵਾਸ ਰੱਖਿਓ। ਜਿਵੇਂ ਤੁਸੀਂ ਅਤੇ ਤੁਹਾਡੇ ਬੱਚੇ ਜਾਂ ਛੋਟਿਆਂ ਨੇ ਆਪਾਂ ਜਿਵੇਂ ਹੁੰਨੇ ਆ, ਜਿਵੇਂ ਮੇਰਾ ਛੋਟਾ ਬੱਚਾ ਹੈ, ਉਹਨੂੰ ਨਜ਼ਰ ਲੱਗ ਜਾਂਦੀ ਹੈ, ਕੁਝ ਵੀ ਨਾ ਇੱਦਾਂ ਉੱਦਾਂ ਦਾ ਜੇਕਰ ਹੋ ਜਾਵੇ। ਅੱਗੇ ਬਜ਼ੁਰਗ ਕੀ ਕਰਦੇ ਹੁੰਦੇ ਸੀ, ਨਿਸ਼ਾਨ ਸਾਹਿਬ ਜਾਂ ਰੁਮਾਲਾ ਸਾਹਿਬ ਜੀ ਦਾ ਥੋੜ੍ਹਾ ਜਿਹਾ ਕੱਪੜਾ ਲੈ ਆਉਂਦੇ ਸੀ, ਉਹਨੂੰ ਨਾ ਇੱਕ ਲੇਅਰ ਵਿੱਚ ਚੰਗੀ ਤਰ੍ਹਾਂ ਮੋੜ ਕੇ ਆਪਣੇ ਬੱਚੇ ਦੇ ਗਲ ਵਿੱਚ ਪਾ ਦਿੰਦੇ ਸੀ ਜਾਂ ਕਿਸੇ ਦੇ ਜੇਬ ਵਗੈਰਾ ਵਿੱਚ ਸਿਉਂ ਦਿੰਦੇ ਸੀ। ਕਹਿਣ ਤੋਂ ਭਾਵ ਸੀ ਕਿ ਗੁਰੂ ਸਾਹਿਬ ਜੀ ਦੀ ਜਿਹੜਾ ਕਿ ਚੋਲਾ ਸਾਹਿਬ ਹੁੰਦਾ ਹੈ, ਕੱਪੜਾ ਹੁੰਦਾ ਹੈ, ਉਹ ਵੀ ਸਾਡੀ ਰੱਖਿਆ ਕਰਦਾ ਹੈ। ਗੁਰਬਾਣੀ ਨੇ ਤਾਂ ਕਰਨੀ ਹੀ ਕਰਨੀ ਹੈ। ਤੇ ਜਦੋਂ ਵੀ ਤੁਹਾਡੇ ਮਨ ਵਿੱਚ ਕੋਈ ਵੀ ਦੁਵਿਧਾ ਹੋਵੇ ਜਾਂ ਕਿਸੇ ਜੌਬ ਵਾਸਤੇ ਜਾ ਰਹੇ ਹੋ, ਇੰਟਰਵਿਊ ਵਾਸਤੇ ਜਾ ਰਹੇ ਹੋ ਜਾਂ ਤੁਸੀਂ ਕਿਤੇ ਵੀ ਜਾ ਰਹੇ ਹੋ, ਪਹਿਲਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਅਰਦਾਸ ਕਰਕੇ ਹੀ ਘਰੋਂ ਤੁਰਨਾ ਹੈ। ਉਸ ਤੋਂ ਬਾਅਦ ਤੁਸੀਂ ਇਹ ਸ਼ਬਦ ਚੌਦਾਂ ਸੌ ਤੀਹ ਵਾਰ ਵਾਹਿਗੁਰੂ ਵਾਹਿਗੁਰੂ ਲਿਖਣਾ ਹੈ। ਚੌਦਾਂ ਸੌ ਤੀਹ ਵਾਰ ਲਿਖ ਕੇ ਆਪਣੀ ਪਾਕਟ ਵਿੱਚ ਪਾ ਕੇ ਚਲੇ ਜਾਇਓ। ਕੋਈ ਵੀ ਤੁਹਾਡਾ ਅਜਿਹਾ ਕੰਮ ਨਹੀਂ ਹੋਵੇਗਾ ਜਿਹੜਾ ਕਿ ਸੰਪੂਰਨ ਨਾ ਹੋ ਜਾਵੇ। ਸਾਧ ਸੰਗਤ ਜੀ, ਤੁਸੀਂ ਇਹ ਚੌਦਾਂ ਸੌ ਤੀਹ ਵਾਰ ਵਾਹਿਗੁਰੂ ਵਾਹਿਗੁਰੂ ਘਰ ਬੈਠਿਆਂ ਬੜੇ ਹੀ ਆਰਾਮ ਨਾਲ ਵੀ ਲਿਖ ਸਕਦੇ ਹੋ। ਇਸ ਤਰੀਕੇ ਨਾਲ ਪਰਮਾਤਮਾ ਜੀ ਤੁਹਾਡੇ ਤੇ ਕਿਰਪਾ ਜ਼ਰੂਰ ਕਰਨਗੇ। ਸਾਧ ਸੰਗਤ ਜੀ, ਮੈਂ ਤੁਹਾਨੂੰ ਜਿਵੇਂ ਦੱਸਾਂਗੀ ਕਿ ਭੈਣ ਭਰਾ ਪਤਾ ਨਹੀਂ ਆਪਦੀਆਂ ਕਿਵੇਂ ਤਾਰੀਫਾਂ ਕਰੀ ਜਾਂਦੇ ਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।